ਕਿਸਾਨ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ ਹੈ। ਕੀ ਕਿਸਾਨ ਉਹ ਆਪਣੇ ਸੀਰੀ ਨੂੰ ਓਨੀਆਂ ਸਹੂਲਤਾਂ ਦਿੰਦਾ? ਵੱਡੇ ਸਵਾਲ ਨੇ। ਇੱਕ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਦਲਿਤ ਕਿੰਨੀਆਂ ਖੁਦਕੁਸ਼ੀਆਂ ਕਰਦਾ, ਜਾਂ ਤੁਸੀਂ ਲੇਖਾ ਜੋਖਾ ਕਿਵੇਂ ਕੱਢਿਆ? ਕੀ ਕਿਸਾਨ ਦੇ ਵਾਂਗ ਮਜ਼ਦੂਰ ਵੀ ਉਦਾਂ ਦੀ ਸੁਖਮਈ ਜ਼ਿੰਦਗੀ ਬਤੀਤ ਕਰਦਾ? ਵੱਡੇ ਸਵਾਲ ਨੇ। ਕਿਸਾਨ ਜਿਹੜਾ ਹੈ ਉਹ ਅੱਜ ਸੰਕਟ ਦੇ ਵਿੱਚ ਹੈ, ਪਰ ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ।
ਉਸੇ ਸਮੇਂ ਹੀ ਜਦੋਂ ਕਾਲੇ ਖੇਤੀ ਕਾਨੂੰਨ ਆਏ ਸੀ, ਉਸੇ ਟਾਈਮ ਹੀ ਕਾਲੇ ਮਜਦੂਰ ਵਿਰੋਧੀ ਕਾਨੂੰਨ ਵੀ ਆਏ ਸੀ।
ਬਿਲਕੁਲ।
ਉਹਨਾਂ ਮਜ਼ਦੂਰ ਵਿਰੋਧੀ ਕਾਨੂੰਨਾਂ ਦੀ ਕੋਈ ਵੀ ਨਹੀਂ ਗੱਲ ਕਰਦਾ। ਮੇਰਾ ਹਸਪੀਟਲ ਹੈ ਜਿਹੜਾ, ਉਹ ਮੁੱਖ ਰੂਪ ਦੇ ਵਿੱਚ ਖੁਦਕੁਸ਼ੀ ਪੀੜਤ ਮਰੀਜ਼ਾਂ ਨੂੰ ਹੀ ਦੇਖਦਾ।
ਤੁਹਾਡਾ ਕੀ ਮੰਨਣਾ ਹੈ, ਜਿਹੜਾ ਮਜ਼ਦੂਰ ਹੈ ਜਾਂ ਦਲਿਤ ਹੈਗਾ ਆ, ਉਹ ਕਿਸਾਨਾਂ ਨਾਲੋਂ ਉਹਨਾਂ ਦੀ ਗਿਣਤੀ ਜ਼ਿਆਦਾ ਆ ਖੁਦਕੁਸ਼ੀਆਂ ਦੀ?
ਕਿਸਾਨਾਂ ਨਾਲੋਂ ਕਿਤੇ ਜ਼ਿਆਦਾ ਦਲਿਤਾਂ ਤੇ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਨੇ।
ਅੱਛਾ
ਦਲਿਤ ਭਾਈਚਾਰਾ ਪੰਜਾਹ ਪਰਸੈਂਟ ਤੋਂ ਉੱਤੇ ਖੁਦਕੁਸ਼ੀ ਕਰ ਰਿਹਾ ਤੇ ਬਾਕੀ ਸਾਰਾ ਦਲਿਤ ਗੈਰ ਦਲਿਤ ਭਾਈਚਾਰਾ।
ਜੀ। Kanshi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਪੰਜਾਬ ਦੇ ਅੰਦਰ ਦਲਿਤ ਸਮਾਜ ਦੇ ਕੀ ਹਾਲਾਤ ਨੇ, ਪੰਜਾਬ ਦੇ ਅੰਦਰ ਕਿਰਤੀ ਮਜ਼ਦੂਰ ਦੇ ਕੀ ਹਾਲਾਤ ਨੇ, ਪੰਜਾਬ ਦੇ ਅੰਦਰ ਬੇਜ਼ਮੀਨੇ ਕਿਸਾਨ ਦੇ ਕੀ ਹਾਲਾਤ ਨੇ, ਇਹਦੇ ਤੇ ਬਹੁਤ ਘੱਟ ਚਰਚਾ ਹੁੰਦੀ ਤੇ ਬਹੁਤ ਘੱਟ ਝਾਤ ਪਾਈ ਜਾਂਦੀ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਕਿਸਾਨਾਂ ਨਾਲ ਬੈਠ ਕੇ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ ਤੇ ਕਿਸਾਨਾਂ ਵੱਲੋਂ ਭਾਵੇਂ ਕਿ ਬਹੁਤ ਸਾਰੇ ਉਹਨਾਂ ਦੀਆਂ ਮੰਗਾਂ ਮੰਨੀਆਂ ਵੀ ਜਾਂਦੀਆਂ, ਪਰ ਫਿਰ ਵੀ ਹੋਰ ਮੰਗਾਂ ਦੇ ਵਾਸਤੇ ਸਮੇਂ-ਸਮੇਂ ਤੇ ਪ੍ਰੋਟੈਸਟ ਹੁੰਦੇ ਨੇ। ਜਦ ਕਿ ਇੱਕ ਪਾਸੇ ਕਿਹਾ ਜਾਂਦਾ ਤੇ ਕਿਸਾਨ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ ਹੈ, ਤੇ ਨੌ ਮਾਸ ਦਾ ਰਿਸ਼ਤਾ ਉਹ ਸਕੇ ਭਰਾਵਾਂ ਨਾਲੋਂ ਵੱਧ ਕੇ, ਕੀ ਕਿਸਾਨ ਉਹ ਆਪਣੇ ਸੀਰੀ ਨੂੰ ਓਨੀਆਂ ਸਹੂਲਤਾਂ ਦਿੰਦਾ? ਵੱਡੇ ਸਵਾਲ ਨੇ। ਕੀ ਕਿਸਾਨ ਦੇ ਵਾਂਗ ਮਜ਼ਦੂਰ ਵੀ ਉਦਾਂ ਦੀ ਸੁਖਮਈ ਜ਼ਿੰਦਗੀ ਬਤੀਤ ਕਰਦਾ? ਵੱਡੇ ਸਵਾਲ ਨੇ। ਅੱਜ ਬਹੁਤ ਸਾਰੇ ਸਵਾਲ ਮਨ ਦੇ ਵਿੱਚ ਨੇ ਕਿ ਜਦੋਂ ਕਿਸਾਨ ਖੁਦਕੁਸ਼ੀ ਕਰਦਾ ਤਾਂ ਉਹ ਵੱਡੇ ਪੱਧਰ ਤੇ ਮੀਡੀਆ ਦੇ ਵਿੱਚ ਗੱਲ ਜਾਂਦੀ ਹੈ ਤੇ ਉਹਨੂੰ ਮੁਆਵਜ਼ਾ ਵੀ ਮਿਲਦਾ ਤੇ ਸਰਕਾਰਾਂ ਵੀ ਉਹਦੇ ਤੇ ਨੋਟਿਸ ਲੈਂਦੀਆਂ। ਜਦੋਂ ਕੋਈ ਕਿਰਤੀ, ਕੋਈ ਮਜ਼ਦੂਰ, ਕੋਈ ਦਲਿਤ ਸਮਾਜ ਦਾ ਆਤਮ ਹੱਤਿਆ ਕਰ ਜਾਂਦਾ, ਕੀ ਉਹਦੇ ਤੇ ਵੀ ਕੋਈ ਚਰਚਾ ਹੁੰਦੀ ਹੈ? ਕਿ ਉਹਦੇ ਪਰਿਵਾਰ ਨੂੰ ਵੀ ਕੋਈ ਸੁੱਖ ਦਾ ਸਾਹ ਆਉਂਦਾ? ਉਹਦੇ ਪਰਿਵਾਰ ਨੂੰ ਵੀ ਕੋਈ ਰਾਹਤ ਦਿੰਦੀ ਦਿੱਤੀ ਜਾਂਦੀ ਹੈ? ਗੰਭੀਰਤਾ ਦੇ ਨਾਲ ਚਰਚਾ ਕੀਤੀ ਜਾਂਦੀ ਹੈ ਕਿ ਕਿਸਾਨ ਜਿਹੜਾ ਹੈ ਉਹ ਅੱਜ ਸੰਕਟ ਦੇ ਵਿੱਚ ਹੈ, ਪਰ ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ। ਅੱਜ ਚਰਚਾ ਕਰਾਂਗੇ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਤੇ। ਪੰਜਾਬ ਦੇ ਅੰਦਰ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਇਹ ਸੁਣਨ ਦੇ ਵਿੱਚ ਆਇਆ ਕਿ ਕਿਸਾਨਾਂ ਨਾਲੋਂ ਵੱਧ ਹੈ। ਜਿਹੜੀ ਸਰਚ ਕੀਤੀ ਹੈ ਡਾਕਟਰ ਹਰਗੁਰਪ੍ਰਤਾਪ ਸਿੰਘ ਜੀ, ਜਿਹੜੇ M B B S, M S, M I M A ਨੇ ਔਰ ਵੱਡਾ ਹਸਪੀਟਲ ਹੈ ਔਰ ਖਾਸ ਕਰਕੇ ਮਾਨਸਿਕ ਰੋਗੀਆਂ ਤੇ ਸਰਚ ਹੈ। ਮਾਨਸਿਕ ਰੋਗੀਆਂ ਤੇ ਜ਼ਿਆਦਾ ਜਾਂ ਜ਼ਹਿਰ ਪੀ ਕੇ ਆਉਣ ਵਾਲੇ ਜਿਹੜੇ ਮਰੀਜ਼ ਨੇ, ਉਹਨਾਂ ਦਾ ਇਲਾਜ ਕਰਨ ਦੇ ਲਈ ਸਭ ਤੋਂ ਪਹਿਲ ਕਦਮੀ ਹੁੰਦੀ ਹੈ। ਆਪਾਂ ਪਹਿਲਾਂ ਜੀ ਆਇਆਂ ਆਖਾਂਗੇ, ਫਿਰ ਕਰਾਂਗੇ ਸਵਾਗਤ, ਫਿਰ ਕਰਾਂਗੇ ਚਰਚਾ। ਬਹੁਤ ਗੰਭੀਰਤਾ ਦੇ ਨਾਲ ਅੱਜ ਦਾ ਜਿਹੜਾ ਇਸ਼ੂ ਆ, ਇਸ ਵਿਸ਼ੇ ਦੇ ਉੱਤੇ ਗੱਲ ਹੋਣੀ ਹੈ। ਡਾਕਟਰ ਸਾਹਿਬ, Kanshi TV ਦੇ ਚੈਨਲ ਤੇ ਅੱਜ ਆਪ ਜੀ ਦਾ ਸਵਾਗਤ ਹੈ ਜੀ। ਜੈ ਭੀਮ ਜੀ।
ਜੈ ਭੀਮ ਜੀ। ਪੱਤਰਕਾਰ ਸਾਹਿਬ ਤੇ ਤੁਹਾਡੇ ਮਾਧਿਅਮ ਰਾਹੀਂ ਸਮੂਹ ਪੰਜਾਬੀ ਸਰੋਤਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਜਿਵੇਂ ਇਹ ਆਪ ਜੀ ਦੀ ਬੁੱਕ ਮੇਰੇ ਹੱਥ ਲੱਗੀ ਹੈ, ਦਲਿਤਾਂ ਵਿੱਚ ਖੁਦਕੁਸ਼ੀ ਦਾ ਰੁਝਾਨ ਲੇਖਾ ਤੇ ਜੋਖਾ, ਆਪ ਜੀ ਦੇ ਮਨ ਦੇ ਵਿੱਚ ਕਿਵੇਂ ਆਇਆ ਕਿ ਦਲਿਤ ਸਮਾਜ ਵੀ ਖੁਦਕੁਸ਼ੀਆਂ ਕਰਦਾ ਹੈ? ਕਿਵੇਂ ਤੁਹਾਡੀ ਖੋਜ ਤੁਸੀਂ ਕੀਤੀ, ਕਿਵੇਂ ਤੁਹਾਡੇ ਧਿਆਨ ਦੇ ਵਿੱਚ ਗੱਲ ਗਈ ਹੈ?
ਦੇਖੋ ਪੱਤਰਕਾਰ ਸਾਹਿਬ, ਪਿਛਲੇ ਕੁਝ ਸਮੇਂ ਤੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਹੋਇਆ ਸੀ।
ਬਿਲਕੁਲ।
ਉਸ ਕਿਸਾਨ ਅੰਦੋਲਨ ਦੇ ਦੌਰਾਨ ਕਿਸਾਨੀ ਦੀਆਂ ਮੰਗਾਂ, ਮਸਲੇ, ਕਿਸਾਨੀ ਦੀਆਂ ਖੁਦਕੁਸ਼ੀਆਂ ਦੇ ਬਾਰੇ ਇੱਕ ਤਰ੍ਹਾਂ ਨਾਲ ਸਮੁੰਦਰ ਮੰਥਨ ਹੀ ਹੋਇਆ। ਬਹੁਤ ਉਹਨਾਂ ਨੂੰ ਰਿੜਕਿਆ ਗਿਆ, ਉਹਨਾਂ ਵਿੱਚੋਂ ਕੁਝ ਚੀਜ਼ਾਂ ਨਿਕਲੀਆਂ, ਚੰਗੀਆਂ ਵੀ ਨਿਕਲੀਆਂ, ਮਾੜੀਆਂ ਵੀ ਨਿਕਲੀਆਂ। ਉਹਨਾਂ ਖੁਦਕੁਸ਼ੀਆਂ, ਉਹ ਕਿਸਾਨਾਂ ਦੇ ਦੁੱਖਾਂ ਦਰਦਾਂ ਨੂੰ ਬਹੁਤ ਉਭਾਰਿਆ ਗਿਆ।
ਹੂੰ
ਮੈਂ ਕਿਸਾਨੀ ਅੰਦੋਲਨਾਂ ਦੇ ਨਾਲ ਬਹੁਤ ਨੇੜਿਓਂ ਜੁੜਿਆ ਹੋਇਆ ਪਰੰਤੂ ਜਦੋਂ ਮੈਂ ਦੇਖਿਆ ਵੀ ਕਿਸਾਨੀ ਦੁੱਖਾਂ ਦਰਦਾਂ ਨੂੰ ਤਾਂ ਪੂਰਾ ਉਭਾਰਿਆ ਜਾਂਦਾ, ਪਰ ਸਾਡਾ ਜਿਹੜਾ ਦਲਿਤ ਸਮਾਜ ਹੈ, ਮਜ਼ਦੂਰ ਸਮਾਜ ਹੈ, ਉਹਦੇ ਦੁੱਖਾਂ ਦਰਦਾਂ ਦੀ ਉਨੀ ਬਾਤ ਨਹੀਂ ਪਾਈ ਜਾ ਰਹੀ।
ਜੀ। ਜੀ।
ਉਸੇ ਸਮੇਂ ਜਦੋਂ ਕਾਲੇ ਖੇਤੀ ਕਾਨੂੰਨ ਆਏ ਸੀ, ਉਸੇ ਟਾਈਮ ਹੀ ਕਾਲੇ ਮਜ਼ਦੂਰ ਵਿਰੋਧੀ ਕਾਨੂੰਨ ਵੀ ਆਏ ਸੀ।
ਬਿਲਕੁਲ।
ਉਹਨਾਂ ਮਜ਼ਦੂਰ ਵਿਰੋਧੀ ਕਾਨੂੰਨਾਂ ਦੀ ਕੋਈ ਵੀ ਨਹੀਂ ਗੱਲ ਕਰਦਾ।
ਹੂੰ
ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਉਹਨਾਂ ਮਜ਼ਦੂਰਾਂ ਦੇ ਦੁੱਖਾਂ ਦਰਦਾਂ ਦੀ ਗੱਲ ਕੀਤੀ ਜਾਵੇ, ਕਿ ਉਹਨਾਂ ਮਜ਼ਦੂਰ ਖੁਦਕੁਸ਼ੀਆਂ ਦੀ ਗੱਲ ਕੀਤੀ ਜਾਵੇ।
ਜੀ।
ਤਾਂ ਮੈਂ ਇੱਕ ਰਿਪੋਰਟ ਲਿਖੀ, ਮਜ਼ਦੂਰਾਂ ਵਿੱਚ, ਦਲਿਤਾਂ ਵਿੱਚ ਖੁਦਕੁਸ਼ੀ ਦਾ ਰੁਝਾਨ।
ਜੀ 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 ਜੀ
ਉਸ ਰਿਪੋਰਟ ਨੂੰ ਸਾਡੇ ਜਿਹੜੇ ਮਜ਼ਦੂਰ ਰਾਜਨੀਤਿਕ ਕਾਰਕੁਨ ਸੀ, ਉਹਨਾਂ ਨੇ ਬਹੁਤ ਖੁਸ਼ਾਮਦੀਦ ਕਿਹਾ ਵੀ ਇਹ ਸਾਨੂੰ ਕੁਝ ਤੱਥ ਤਾਂ ਮਿਲੇ ਆ।
ਹੂੰ
ਫਿਰ ਉਸ ਤੋਂ ਮੈਂ ਪ੍ਰੇਰਿਤ ਹੋ ਕੇ ਦਲਿਤ ਔਰਤਾਂ ਦੇ ਵਿੱਚ ਖੁਦਕੁਸ਼ੀ ਦਾ ਰੁਝਾਨ ਅਗਲੀ ਰਿਪੋਰਟ ਦਿੱਤੀ, ਤੇ ਉਸ ਤੋਂ ਅੱਗੇ ਫਿਰ ਦਲਿਤ ਨੌਜਵਾਨੀ ਵਿੱਚ ਖੁਦਕੁਸ਼ੀ ਦਾ ਰੁਝਾਨ ਰਿਪੋਰਟ ਦਿੱਤੀ।
ਹੂੰ ਅੱਛਾ ਜੀ।
ਜਦੋਂ ਇਹ ਤਿੰਨ ਰਿਪੋਰਟਾਂ ਮੈਂ ਪੇਸ਼ ਕੀਤੀਆਂ, ਉਹਨਾਂ ਨੂੰ ਹੀ ਅੱਗੇ ਅਸੀਂ ਪੁਸਤਕ ਰੂਪ ਦੇ ਕੇ ਲੋਕ ਕਚਹਿਰੀ ਦੇ ਵਿੱਚ ਪੇਸ਼ ਕੀਤਾ।
ਜੀ ਜੀ
ਕਈ ਵਿਦਵਾਨ ਸਾਥੀਆਂ ਨੇ ਸਵਾਲ ਉਠਾਏ ਵੀ ਪੋਜ਼ਿਟਿਵ ਦੇ ਵਿੱਚ, ਕਈ ਵਿਦਵਾਨ ਸਾਥੀਆਂ ਨੇ ਥੋੜੇ ਨੈਗੇਟਿਵ ਦੇ ਵਿੱਚ ਵੀ ਰੱਖਿਆ।
ਜੀ
ਕਈਆਂ ਨੇ ਇਹ ਵੀ ਸਵਾਲ ਉਠਾਏ ਵੀ ਦਲਿਤਾਂ ਵਿੱਚ ਖੁਦਕੁਸ਼ੀ ਦਾ ਰੁਝਾਨ ਗੱਲ ਕਰਦੇ ਹੋ, ਮਜ਼ਦੂਰਾਂ ਵਿੱਚ ਕਿਉਂ ਨਹੀਂ ਕਹਿੰਦੇ ਜਾਂ ਖੇਤ ਮਜ਼ਦੂਰਾਂ 'ਚ ਕਿਉਂ ਨਹੀਂ ਕਹਿੰਦੇ?
ਜੀ।
ਤਾਂ ਉਹਨਾਂ ਸਾਰੇ ਸਵਾਲਾਂ ਦੇ ਉੱਤਰ ਦਿੰਦੇ ਹੋਏ ਲੜੀਬੱਧ ਰੂਪ 'ਚ ਫਿਰ ਇੱਕ ਚੌਥੀ ਰਿਪੋਰਟ ਜਾਰੀ ਕੀਤੀ, ਵੀ ਓਵਰਆਲ ਦੋ ਤਿੰਨ ਸਾਲਾਂ ਦੇ ਵਿੱਚ ਦਲਿਤਾਂ ਵਿੱਚ ਖੁਦਕੁਸ਼ੀ ਦਾ ਕਿਹੋ ਜਿਹਾ ਰੁਝਾਨ ਹੈ।
ਜੀ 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 ਜੀ
ਉਹੀ ਅੱਜ ਮੈਂ ਤੁਹਾਡੇ ਸਾਹਮਣੇ ਉਸ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਬੈਠਾ
ਜੀ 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 ਡਾਕਟਰ ਸਾਹਿਬ, ਇਹਦੇ ਵਿੱਚ ਤੁਸੀਂ ਲਿਖਿਆ ਵੀ ਲੇਖਾ ਜੋਖਾ, ਇਹਦੇ ਵਿੱਚ ਕੀ ਅੰਦਾਜ਼ਾ ਲਗਾਇਆ ਵੀ ਇੱਕ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਦਲਿਤ ਕਿੰਨੀਆਂ ਖੁਦਕੁਸ਼ੀਆਂ ਕਰਦਾ, ਜਾਂ ਤੁਸੀਂ ਲੇਖਾ ਜੋਖਾ ਕਿਵੇਂ ਕੱਢਿਆ?
ਹਾਂ। ਲੇਖਾ ਜੋਖਾ ਦਾ ਮਤਲਬ ਪੱਤਰਕਾਰ ਸਾਹਿਬ ਇਹ ਸੀਗਾ ਵੀ ਰਿਪੋਰਟ ਨੂੰ ਅੰਕੜਿਆਂ ਸਹਿਤ ਦੇਣਾ, ਉਹਨਾਂ ਦੇ ਵਿੱਚ ਦਲਿਤ ਵੀਰਾਂ ਦੀ ਪ੍ਰਤੀਸ਼ਤਤਾ ਜਾਂ ਗੈਰ ਦਲਿਤ ਵੀਰਾਂ ਦੀ ਪ੍ਰਤੀਸ਼ਤਤਾ, ਔਰਤ ਭੈਣਾਂ ਦੀ ਵਿੱਚ ਦਲਿਤ ਔਰਤਾਂ ਦੀ ਪ੍ਰਤੀਸ਼ਤਤਾ, ਉਹ ਸਾਰੇ ਅੰਕੜੇ ਪੇਸ਼ ਕਰਨੇ ਨੇ, ਜਿੰਨੇ ਵੀ ਅੰਕੜੇ ਮੈਂ ਇਕੱਠੇ ਕਰ ਸਕਿਆ।
ਜੀ। ਹੂੰ ਹੂੰ
ਜਿਵੇਂ ਮੇਰਾ ਹਸਪੀਟਲ ਹੈ ਨਿਹਾਲ ਸਿੰਘ ਵਾਲੇ, ਇਹ ਨਿਹਾਲ ਸਿੰਘ ਵਾਲਾ ਪੂਰੇ ਪੰਜਾਬ ਦੇ ਮੱਧ 'ਚ ਪੈਂਦਾ, ਬਿਲਕੁਲ ਵਿਚਾਲੇ ਸੈਂਟਰ ਦੇ ਵਿੱਚ ਪੈਂਦਾ, ਤੇ ਸਾਡਾ ਜਿਹੜਾ ਖਿੱਤਾ ਹੈਗਾ ਉਹ ਬਿਲਕੁਲ ਨਿਰੋਲ ਪੇਂਡੂ ਖਿੱਤਾ, ਉੱਥੇ ਦਲਿਤ ਚੇਤਨਾ ਬਹੁਤ ਜ਼ਿਆਦਾ ਘੱਟ ਹੈ।
ਜੀ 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 ਜੀ
ਜਿਸ ਤਰ੍ਹਾਂ ਜਲੰਧਰ, ਕਪੂਰਥਲਾ, ਗੜ੍ਹਸ਼ੰਕਰ, ਨਵਾਂ ਸ਼ਹਿਰ ਦੇ ਵਿੱਚ ਦਲਿਤ ਚੇਤਨਾ ਬਹੁਤ ਜ਼ਿਆਦਾ ਹੈ, ਹਾਂ, ਪਰੰਤੂ ਮਾਲਵੇ 'ਚ ਦਲਿਤ ਚੇਤਨਾ ਬਹੁਤ ਘੱਟ ਹੈ।
ਹੂੰ ਦੁਆਬੇ 'ਚ। ਜੀ।
ਉਹਨਾਂ 'ਚੋਂ ਵੀ ਮਾਲਵੇ 'ਚੋਂ ਨਿਹਾਲ ਸਿੰਘ ਵਾਲਾ ਇੱਕ ਇਹੋ ਜਿਹਾ ਬਲੈਕ ਸਪੌਟ ਕਹਿ ਸਕਦੇ ਹਾਂ ਦਲਿਤ ਭਾਈਚਾਰੇ ਦੇ ਲਈ, ਜਿੱਥੇ ਦਲਿਤ ਚੇਤਨਾ ਬਹੁਤ ਜ਼ਿਆਦਾ ਘੱਟ ਹੈ।
ਹੂੰ
ਉੱਥੇ ਮੇਰਾ ਹਸਪੀਟਲ ਹੈ ਜਿਹੜਾ ਉਹ ਮੁੱਖ ਰੂਪ ਦੇ ਵਿੱਚ ਖੁਦਕੁਸ਼ੀ ਪੀੜਤ ਮਰੀਜ਼ਾਂ ਨੂੰ ਹੀ ਦੇਖਦਾ।
ਅੱਛਾ ਜੀ।
ਹਾਂ, ਤਾਂ ਮੇਰੇ ਕੋਲੇ ਜਿਹੜੇ ਖੁਦਕੁਸ਼ੀ ਕਰਕੇ ਦੀ ਕੋਸ਼ਿਸ਼ ਕਰਕੇ ਜ਼ਹਿਰੀਲਾ ਪਦਾਰਥ ਪੀ ਕੇ ਬੱਚੇ ਆਉਂਦੇ ਨੇ, ਉਹ ਬਜ਼ੁਰਗ ਆਉਂਦੇ ਨੇ, ਮੈਂ ਉਹਨਾਂ ਨੂੰ ਇਕੱਠੇ ਕਰਕੇ ਇੱਕ ਰਿਪੋਰਟ, ਫਿਰ ਦੂਜੀ, ਫਿਰ ਤੀਜੀ, ਐਂ ਰਿਪੋਰਟਾਂ ਪੇਸ਼ ਕੀਤੀਆਂ, ਤੇ ਉਹਨਾਂ ਰਿਪੋਰਟਾਂ ਤੋਂ ਜਿਹੜੇ ਸਾਡੇ ਦਲਿਤ ਹੱਕਾਂ ਲਈ ਸੰਘਰਸ਼ ਕਰਨ ਵਾਲੇ ਸਾਥੀ ਨੇ ਉਹਨਾਂ ਨੂੰ ਬਹੁਤ ਪ੍ਰੇਰਨਾ ਮਿਲੀ। ਜਿਹੜੇ ਸਵਾਲ ਰਹਿ ਜਾਂਦੇ ਸੀ ਅਧੂਰੇ ਉਹਨਾਂ ਦੇ, ਉਹ ਇੱਕ ਡਾਕਟਰ ਵੱਲੋਂ ਅੰਕੜਿਆਂ ਸਹਿਤ ਪੇਸ਼ ਕਰ ਦਿੱਤੇ ਗਏ, ਤਾਂ ਸਾਡੇ ਸੰਘਰਸ਼ਾਂ ਨੂੰ ਬਲ ਮਿਲਿਆ ਉਹਦੇ।
ਹੂੰ ਡਾਕਟਰ ਸਾਹਿਬ, ਇਹ ਦੱਸਿਓ ਵੀ ਜਿਹੜੇ ਕਿਸਾਨ ਖੁਦਕੁਸ਼ੀ ਕਰਦੇ ਨੇ, ਅੰਕੜੇ ਸਾਹਮਣੇ ਆਉਂਦੇ ਨੇ, ਤੁਹਾਡਾ ਕੀ ਮੰਨਣਾ ਹੈ ਜਿਹੜਾ ਮਜ਼ਦੂਰ ਹੈ ਜਾਂ ਦਲਿਤ ਹੈਗਾ ਆ, ਉਹ ਕਿਸਾਨਾਂ ਨਾਲੋਂ ਉਹਨਾਂ ਦੀ ਗਿਣਤੀ ਜ਼ਿਆਦਾ ਆ ਖੁਦਕੁਸ਼ੀਆਂ ਦੀ?
ਹਾਂਜੀ, ਦੇਖੋ ਪੱਤਰਕਾਰ ਸਾਹਿਬ, ਜਿਹੜੇ ਦਲਿਤ ਵੀਰ ਪੇਂਡੂ ਖੇਤਰ ਦੇ ਵਿੱਚ ਰਹਿੰਦੇ ਨੇ, ਜਿੱਥੇ ਦਲਿਤ ਚੇਤਨਾ ਦਾ ਪੱਧਰ ਬਹੁਤ ਜ਼ਿਆਦਾ ਨੀਵਾਂ ਹੈਗਾ, ਉਹਨਾਂ ਇਲਾਕਿਆਂ ਵਿੱਚ ਮੈਨੂੰ ਇਹ ਮੇਰੀਆਂ ਰਿਪੋਰਟਾਂ ਦੇ ਵਿੱਚ ਸਪਸ਼ਟ ਹੁੰਦਾ ਵੀ ਕਿਸਾਨਾਂ ਨਾਲੋਂ ਕਿਤੇ ਜ਼ਿਆਦਾ ਦਲਿਤਾਂ ਤੇ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਨੇ, ਬਹੁਤ ਵੱਡੀ ਪੱਧਰ ਤੇ ਨੇ।
ਹੂੰ ਅੱਛਾ।
ਜਿਹੜੀ ਮੇਰੀ ਚੌਥੀ ਰਿਪੋਰਟ ਆਈ ਹੈ ਚਾਰ ਸਾਲਾਂ ਦੇ ਅੰਕੜਿਆਂ ਦੀ, ਸਾਢੇ ਚਾਰ ਸੌ ਦੀ, ਉਹਦੇ ਵਿੱਚ ਦਲਿਤ ਭਾਈਚਾਰਾ ਪੰਜਾਹ ਪਰਸੈਂਟ ਤੋਂ ਉੱਤੇ ਖੁਦਕੁਸ਼ੀ ਕਰ ਰਿਹਾ, ਤੇ ਬਾਕੀ ਸਾਰਾ ਦਲਿਤ ਗੈਰ ਦਲਿਤ ਭਾਈਚਾਰਾ, ਸਨੇ ਜ਼ਿਮੀਂਦਾਰ ਭਾਈਚਾਰਾ, ਸਨੇ ਵਪਾਰੀ ਭਾਈਚਾਰਾ, ਸਨੇ ਓ ਬੀ ਸੀ ਭਾਈਚਾਰਾ, ਉਹ ਸਾਰਾ ਹੀ ਉਣੰਜਾ ਪਰਸੈਂਟ ਖੁਦਕੁਸ਼ੀ ਦੀ ਅਮਲ ਦੇ ਵਿੱਚ ਜਾਂਦਾ ਹੈਗਾ।
ਜੀ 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 ਜੀ
ਇਹਦਾ ਮਤਲਬ ਦਲਿਤਾਂ ਦੇ ਵਿੱਚ ਖੁਦਕੁਸ਼ੀਆਂ ਵੱਲ ਨੂੰ ਜਾਣ ਦੀ ਜਿਹੜੀ ਹੈਗੀ ਹੈ ਰੁਚੀ ਜਾਂ ਆਪਦੇ ਜੀਵਨ ਲੀਲਾ ਸਮਾਪਤ ਕਰਨ ਦਾ ਜਿਹੜਾ ਸੋਚ ਹੈ, ਉਹ ਬਹੁਤ ਵੱਡੀ ਪੱਧਰ ਤੇ ਪਈ ਹੈ।
ਹੂੰ ਅੱਛਾ ਡਾਕਟਰ ਸਾਹਿਬ, ਅੱਗੇ ਆ ਕੇ ਗੱਲ ਇਹ ਆ ਜਾਂਦੀ, ਜਿਹੜਾ ਦਲਿਤ ਸਮਾਜ ਦੇ ਵਿੱਚ ਰੁਝਾਨ ਵਧਿਆ ਖੁਦਕੁਸ਼ੀ ਦਾ, ਖਾਸ ਕਰਕੇ ਜਿਹੜੇ ਜੈਂਟਸ ਹੈ ਉਹਨਾਂ ਦੇ ਕੀ ਕਾਰਨ ਲੱਭੇ ਖੁਦਕੁਸ਼ੀ ਦੇ ਤੁਸੀਂ?
ਦੇਖੋ ਪੱਤਰਕਾਰ ਸਾਹਿਬ, ਦਲਿਤਾਂ ਜਾਂ ਗੈਰ ਦਲਿਤਾਂ ਦੋਨਾਂ ਦੇ ਵਿੱਚ ਹੀ ਖੁਦਕੁਸ਼ੀ ਦੇ ਪ੍ਰਮੁੱਖ ਰੂਪ ਦੇ ਵਿੱਚ ਚਾਰ ਪੰਜ ਕਾਰਨ ਨੇ।
ਹੂੰ
ਨੰਬਰ ਇੱਕ ਤਾਂ ਆਰਥਿਕਤਾ ਪੰਜਾਬ ਦੀ ਟੁੱਟ ਰਹੀ ਹੈ, ਦਲਿਤਾਂ ਦੀ ਵੀ ਟੁੱਟ ਰਹੀ ਹੈ, ਗੈਰ ਦਲਿਤਾਂ ਦੀ ਵੀ ਟੁੱਟ ਰਹੀ ਹੈ। ਨੰਬਰ ਦੋ, ਪਰਿਵਾਰਕ ਕਲੇਸ਼, ਸਾਮਰਾਜੀ ਰੁਚੀਆਂ ਉਹ ਸਾਰੇ ਪੰਜਾਬ ਦੇ ਵਿੱਚ ਹੀ ਫੈਲ ਰਹੀਆਂ ਨੇ। ਨੰਬਰ ਤਿੰਨ ਹੈਗੀ ਹੈ ਗੱਲ ਮੋਬਾਈਲ ਦਾ ਬਹੁਤ ਜ਼ਿਆਦਾ ਪ੍ਰਯੋਗ ਹੋਣਾ, ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਪ੍ਰਯੋਗ ਹੋਣਾ, ਇਹ ਵੀ ਸਾਡੇ ਲਈ ਦੁੱਖਾਂ ਦਾ ਕਾਰਨ ਬਣ ਰਿਹਾ।
ਹਾਂ
ਤੇ ਚੌਥੀ ਗੱਲ ਹੈਗੀ ਹੈ ਜ਼ਹਿਰ ਵਾਲੇ, ਸਰੀਰ ਨੂੰ ਖਤਮ ਕਰਨ ਵਾਲੇ ਜਿਹੜੇ ਪਦਾਰਥ ਹੈ, ਲਿਕੁਇਡ ਹੈ, ਜਿਹਨਾਂ ਨੂੰ ਪੈਸਟੀਸਾਈਡ ਕਹਿ ਦਿੰਦੇ ਆ ਜਾਂ ਸਲਫਾਸ ਦੀਆਂ ਗੋਲੀਆਂ ਕਹਿੰਦੇ, ਉਹਨਾਂ ਦੀ ਬਹੁਤ ਜ਼ਿਆਦਾ ਮਾਤਰਾ ਹਰੇਕ ਘਰ ਦੇ ਵਿੱਚ, ਹਰੇਕ ਖੇਤ ਦੇ ਵਿੱਚ, ਹਰੇਕ ਮੋਟਰ ਦੇ ਉੱਤੇ ਪਈ ਹੈ।
ਜੀ
ਬਹੁਤਾਤ ਬਹੁਤ ਜ਼ਿਆਦਾ ਇੱਥੇ ਪੈਸਟੀਸਾਈਡਸ ਦੀ, ਜਿੰਨੀ ਜ਼ਿਆਦਾ ਬਹੁਤਾਤ ਹੋਊਗੀ ਉਨੀ ਜ਼ਿਆਦਾ ਉਹਨਾਂ ਦੇ ਵੀਰਾਂ ਭਰਾਵਾਂ ਦੀ ਮੌਤ ਦਰ ਵੀ ਜ਼ਿਆਦਾ ਹੋਊਗੀ। ਤਾਂ ਮੈਨੂੰ ਚਾਰ ਪੰਜ ਇਹ ਕਾਰਨ ਲੱਗਿਆ, ਪਰਿਵਾਰਕ ਲੜਾਈਆਂ, ਮਾਨਸਿਕ ਦੁੱਖਾਂ, ਦੁੱਖ ਤਕਲੀਫ, ਜਦੋਂ ਇੰਨਾ ਸਾਰਾ ਕੁਝ ਇਕੱਠਾ ਹੋ ਜਾਂਦਾ, ਨਸ਼ੇ ਨਸ਼ੇ ਵੀ ਇੱਕ ਕਾਰਨ ਹੈ। ਜਦੋਂ ਇੰਨਾ ਸਾਰਾ ਟੌਕਸਿਕ ਤੇ ਜ਼ਹਿਰੀਲਾ ਵਾਤਾਵਰਨ ਗਰੀਬਾਂ ਦੇ ਆਲੇ ਦੁਆਲੇ ਬਣ ਜਾਂਦਾ ਤਾਂ ਉਹ ਖੁਦਕੁਸ਼ੀ ਦੇ ਰਾਹ ਪੈ ਜਾਂਦੇ ਨੇ। ਪੈਂਦੇ ਰਾਹ ਵਪਾਰੀ ਵੀ ਨੇ, ਪੈਂਦੇ ਰਾਹ ਦੁਕਾਨਦਾਰ ਵੀਰ ਵੀ ਨੇ, ਸਾਡੇ ਕਿਸਾਨ ਵੀਰ ਵੀ ਪੈਂਦੇ ਨੇ, ਪਰੰਤੂ ਉਹਨਾਂ ਕੋਲੇ ਕਿਤੇ ਨਾ ਕਿਤੇ ਆਰਥਿਕਤਾ ਵੱਲੋਂ ਠੁੰਮਣਾ ਹੁੰਦਾ, ਉਹਨਾਂ ਦੇ ਨਾਲ ਆਸਰਾ ਹੁੰਦਾ, ਉਹਨਾਂ ਦੀ ਰਾਜਸੀ ਸੱਤਾ ਵੀ ਹੈਗੀ ਆ, ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਸੱਤਾ ਦੁਕਾਨਦਾਰ ਭਾਈਚਾਰੇ ਕੋਲੇ, ਕਾਰਖਾਨੇਦਾਰ ਭਾਈਚਾਰੇ ਕੋਲੇ, ਜ਼ਮੀਨ ਮਾਲਕ ਭਾਈਚਾਰੇ ਕੋਲੇ ਹੈਗੀ ਆ, ਪਰੰਤੂ ਦਲਿਤਾਂ ਕੋਲੇ ਉਹ ਵੀ ਨਹੀਂ ਹੈਗੀ।
ਜੀ, ਆਸਰਾ ਮਿਲ ਜਾਂਦਾ, ਹੂੰ
ਜਿਹੜੀ ਮਾੜੀ ਮੋਟੀ ਸਹੂਲਤ ਮਿਲਣੀ ਸੀਗੀ ਬਚਣ ਦੀ, ਉਹ ਵੀ ਆਸ ਦੀ ਕਿਵੇਂ ਘੱਟ ਹੈ।
ਹੂੰ
ਇਸ ਕਰਕੇ ਦਲਿਤਾਂ 'ਚ ਖੁਦਕੁਸ਼ੀਆਂ ਦਾ ਅਮਲ ਆ ਜਿਹੜਾ ਮੈਨੂੰ ਲੱਗਦਾ ਵੀ ਜ਼ਿਆਦਾ।
ਜੀ, ਤੁਹਾਡੇ ਕੋਲ ਕਰੀਬ ਸਾਲ ਦੀ ਰੇਸ਼ੋ ਵੀ ਕੱਢੀ ਹੋਊਗੀ, ਕਰੀਬ ਇੱਕ ਸਾਲ ਦੇ ਵਿੱਚ ਕਿੰਨੀ ਕੁ ਤੁਹਾਡੇ ਕੋਲ ਰੇਸ਼ੋ ਹੈਗੀ ਆ?
ਦੇਖੋ, ਮੈਂ ਪਿੱਛੇ ਦਲਿਤਾਂ ਵਿੱਚ ਖੁਦਕੁਸ਼ੀ ਦਾ ਰੁਝਾਨ ਰਿਪੋਰਟ ਨੰਬਰ ਚਾਰ ਪੇਸ਼ ਕੀਤੀ ਸੀ। ਉਸ ਵਿੱਚ ਜੇ ਮੰਨ ਲਈਏ ਆਪਾਂ ਦਲਿਤਾਂ ਦੀ ਆਬਾਦੀ ਕੁੱਲ ਆਬਾਦੀ ਦਾ ਬੱਤੀ ਤੇਤੀ ਪਰਸੈਂਟ ਹੈ, ਪਰੰਤੂ ਦਲਿਤਾਂ ਦੁਆਰਾ ਜ਼ਹਿਰ ਪੀ ਕੇ ਹਸਪਤਾਲ ਦੇ ਵਿੱਚ ਆਉਣ ਦੀ ਦਰ ਉਹ ਪੰਜਾਹ ਪਰਸੈਂਟ ਤੋਂ ਉੱਤੇ ਹੈ।
ਹੂੰ ਅੱਛਾ ਜੀ।
ਤੁਸੀਂ ਦੇਖੋ ਕਿੰਨਾ ਜ਼ਿਆਦਾ ਹੋ ਜੂਗੀ। ਤੇ ਬਾਕੀ ਸਾਰੇ ਜਿਹੜੇ ਅਠਾਹਠ ਪਰਸੈਂਟ ਗੈਰ ਦਲਿਤ ਨੇ, ਕਿਸਾਨ, ਲੋਹਾਰ, ਤਰਖਾਨ, ਛੀਂਬੇ, ਸਾਡੇ ਅਗਰਵਾਲ ਭਾਈਚਾਰਾ, ਸਾਡਾ ਬ੍ਰਾਹਮਣ ਭਾਈਚਾਰਾ, ਉਹ ਸਾਰੇ ਰਲ ਕੇ ਉਣੰਜਾ ਪਰਸੈਂਟ ਬਣਾਉਂਦੇ ਨੇ।
ਹੂੰ
ਤੇ ਕੱਲਾ ਦਲਿਤ ਭਾਈਚਾਰਾ ਹੀ, ਸਾਡੇ ਮਜ਼੍ਹਬੀ ਸਿੱਖ ਭਾਈਚਾਰਾ, ਸਾਡਾ ਰਵਿਦਾਸੀਆ ਸਿੱਖ ਭਾਈਚਾਰਾ ਤੇ ਸ਼ਡਿਊਲ ਟ੍ਰਾਈਬਸ ਜਿਹੜੇ ਸੈਂਸੀ, ਬਾਵਰੀਆ, ਓੜ ਨੇ, ਉਹ ਸਾਰੇ ਰਲ ਕੇ ਪੰਜਾਹ ਪਰਸੈਂਟ ਤੋਂ ਉੱਤੇ ਜਾ ਰਹੇ ਨੇ।
ਜੀ ਜੀ ਜੀ
ਦਲਿਤਾਂ ਵਿੱਚ ਤਾਂ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਪੈਂਦੀਆਂ।
ਜੀ। ਡਾਕਟਰ ਸਾਹਿਬ, ਇਹਦੇ ਵਿੱਚ ਬਹੁ ਗਿਣਤੀ ਨੌਜਵਾਨਾਂ ਦੀ ਵੀ ਹੋਏਗੀ। ਨੌਜਵਾਨਾਂ ਦੇ ਕੀ ਕਾਰਨ ਲੱਭੇ ਜਿਹੜੇ ਨੌਜਵਾਨ ਖੁਦਕੁਸ਼ੀ ਕਰਦੇ ਨੇ, ਖਾਸ ਕਰਕੇ ਦਲਿਤ ਭਾਈਚਾਰੇ ਚੋਂ?
ਨੌਜਵਾਨ, ਜੇ ਆਪਾਂ ਦਲਿਤਾਂ ਦਲਿਤ ਵੀਰਾਂ ਦੀ ਗੱਲ ਕਰੀਏ, ਕੁੱਲ ਖੁਦਕੁਸ਼ੀ ਪੀੜਤਾਂ ਦੇ ਵਿੱਚੋਂ ਸੱਤਰ ਪਰਸੈਂਟ ਆ ਜਿਹੜੇ ਉਹ ਨੌਜਵਾਨ ਆਉਂਦੇ ਨੇ।
ਅੱਛਾ ਜੀ।
ਗੈਰ ਨੌਜਵਾਨ ਬਜ਼ੁਰਗ ਜਿਹੜੇ ਭਾਈਚਾਰੇ ਚੋਂ ਉਹ ਤੀਹ ਪਰਸੈਂਟ ਆਉਂਦੇ ਨੇ।
ਹੂੰ
ਨੌਜਵਾਨਾਂ ਦੇ ਵਿੱਚ ਪ੍ਰਮੁੱਖ ਕਾਰਨ ਆਪਣੀ ਸਮਰੱਥਾ ਤੋਂ ਵੱਧ ਹਾਸਲ ਕਰਨ ਦੀ ਤੇ ਬਿਨਾਂ ਮਿਹਨਤ ਤੋਂ ਹਾਸਲ ਕਰਨ ਦੀ ਰੁਚੀ ਹੈ ਜਿਹੜੀ, ਉਹ ਜ਼ਹਿਰੀਲੇ ਪਦਾਰਥ ਨਿਗਲਾਉਣ ਵੱਲ ਜਾਂਦੀ ਹੈ।
ਹੂੰ ਵੈਸਟਰਨ ਕਲਚਰ ਦੇਖ ਕੇ ਉਹਦੀ ਨਕਲ ਕਰਨੀ, ਕਾਪੀ ਕਰਨੀ, ਜਾਂ ਅਮੀਰ ਲੋਕਾਂ ਦੇ ਕਾਕਿਆਂ ਵੱਲ ਦੇਖ ਕੇ।
ਹਾਂ, ਬਿਲਕੁਲ ਬਿਲਕੁਲ ਜੀ, ਹਾਂਜੀ। ਹੁਣ ਜਿਵੇਂ ਤਕੜੇ ਲੋਕਾਂ ਕੋਲੇ ਬੁਲਟ ਮੋਟਰਸਾਈਕਲ ਆ, ਸਾਡਾ ਮੁੰਡਾ ਵੀ ਬੁਲਟ ਮੋਟਰਸਾਈਕਲ ਮੰਗੂ, ਪਰ ਇਹ ਨਹੀਂ ਦੇਖਦਾ ਵੀ ਮੈਂ ਮਿਹਨਤ ਕਰਕੇ ਖਰੀਦਦਾ। ਵੱਡੇ ਲੋਕਾਂ ਕੋਲੇ ਵੱਡੀ ਕੋਠੀ ਪਾਈ ਹੋਈ ਆ, ਉਹ ਵਿਹਲੇ ਰਹਿੰਦੇ ਨੇ, ਸੈਰਾਂ ਸੂਰਾਂ ਤੇ ਵੀ ਜਾ ਸਕਦੇ ਆ। ਸਾਡਾ ਮੁੰਡਾ ਵੀ ਸੈਰਾਂ ਵਾਸਤੇ ਮਾਵਾਂ ਤੋਂ ਪੈਸੇ ਮੰਗੀ ਜਾਂਦਾ ਤੇ ਖੁਦ ਕਮਾ ਕੇ ਕਰਨ ਦੀ ਥਾਂ ਦੇ ਉੱਤੇ ਮੰਗ ਕੇ ਵਾਲਾ ਕਲਚਰ ਬਣਾ ਰੱਖਿਆ। ਉਹ ਜਿਹੜਾ ਮੰਮੀ ਡੈਡੀ ਦੇ ਉੱਤੇ ਬੋਝ ਪਾਉਣਾ, ਜਦੋਂ ਮਾਂ-ਬਾਪ ਨਾ ਕਰਦੇ ਨੇ then ਫਿਰ ਉਹ ਗੁੱਸੇ ਚ ਆ ਕੇ ਉਹ ਜ਼ਹਿਰ ਦੀ ਸ਼ੀਸ਼ੀ ਚੱਕਣ ਵਾਲਾ ਪਾਸੇ ਨੂੰ ਜਾਂਦਾ।
ਜੀ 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 ਜੀ
ਆ ਜਿਹੜਾ ਮਿਹਨਤ ਤੋਂ ਮੁਨਕਰ ਹੋਣ ਵਾਲਾ ਕੰਮ ਹੈ, ਇਹ ਮਾੜੀ ਗੱਲ।
ਬਿਲਕੁਲ ਬਿਲਕੁਲ, ਮਿਹਨਤ ਤੋਂ ਮੁਨਕਰ। ਤੇ ਜਿਹੜੀਆਂ ਔਰਤਾਂ, ਉਹਦੇ ਵਿੱਚ ਕੀ ਕਾਰਨ ਲੱਭਿਆ ਤੁਸੀਂ?
ਜਿੰਨੀਆਂ ਦਲਿਤ ਬੇਟੀਆਂ ਜਾਂ ਔਰਤਾਂ ਖੁਦਕੁਸ਼ੀ ਕਰਦੀਆਂ, ਉਹ ਗੈਰ ਦਲਿਤ ਔਰਤਾਂ ਜਾਂ ਬੇਟੀਆਂ ਨਾਲੋਂ ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ, ਮੈਨੂੰ ਇਹ ਲੱਗਦਾ ਵੀ ਜਿਹੜਾ ਪੰਜਾਬ ਦਾ ਪੇਂਡੂ ਖੇਤਰ ਹੈ, ਉੱਥੇ ਦਲਿਤ ਔਰਤਾਂ, ਦਲਿਤ ਭੈਣਾਂ ਦੀ ਹਾਲਤ ਬਹੁਤ ਮੰਦੀ ਹੈ। ਉਹਦਾ ਕਾਰਨ ਇੱਕ ਤਾਂ ਹੈਗਾ ਵੀ ਸਾਡੇ ਅੰਦਰ ਮਨੂਵਾਦੀ ਸੱਤਾ ਪਈ ਆ ਕਿਤੇ ਨਾ ਕਿਤੇ ਪਰਿਵਾਰਾਂ 'ਚ। ਨੰਬਰ ਦੋ, ਪਿੱਤਰ ਸੱਤਾ ਪਈ ਹੈ, ਬੇਟੀਆਂ ਦੀ ਘਰਾਂ ਦੇ ਵਿੱਚ ਵੀ ਇੱਜ਼ਤ ਪੁੱਗਤ ਨਹੀਂ ਹੈ, ਮਾਵਾਂ ਦੀ ਘਰਾਂ ਦੇ ਵਿੱਚ ਵੀ ਇੱਜ਼ਤ ਪੁੱਗਤ ਨਹੀਂ ਹੈ। ਦੂਸਰਾ, ਮਾਵਾਂ ਭੈਣਾਂ ਨੂੰ, ਬੇਟੀਆਂ ਨੂੰ ਪੜ੍ਹਨ ਦੇ ਸੋਮੇ ਨਹੀਂ ਹਨ।
ਹਾਂ,
ਨੰਬਰ ਤਿੰਨ, ਪੜ੍ਹਨ ਦੇ ਸੋਮੇ ਤੋਂ ਬਾਅਦ ਆਰਥਿਕ ਨੌਕਰੀਆਂ ਨਹੀਂ ਹਨ, ਉਹਨਾਂ ਨੂੰ ਕੋਈ ਕੰਮ ਕੁਮ ਕਰਨ ਨੂੰ ਕੋਈ ਹੋਰ ਥਾਂ ਨਹੀਂ ਹੈ।
ਆਰਥਿਕ ਬਿਲਕੁਲ।
ਚੌਥਾ ਕੀ ਹੈ, ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਨੇ, ਉਹਨਾਂ ਦੇ ਉੱਤੇ ਪਿੱਤਰ ਸੱਤਾਤਮਕ ਵੀ ਦਬਾਅ ਬਹੁਤ ਪੈਂਦੇ ਨੇ।
ਹੂੰ
ਮਰਦਵਾਦੀ ਦਬਾਅ ਵੀ ਹੈਗਾ, ਘਰ ਦੇ ਅੰਦਰ ਵੀ ਮਰਦਵਾਦੀ ਦਬਾਅ, ਘਰ ਤੋਂ ਬਾਹਰ ਵੀ ਹੈ। ਜੇ ਮੰਨ ਲਓ ਇੱਕੋ ਲੈਵਲ ਦੇ ਉੱਤੇ ਲੜਕਾ ਤੇ ਲੜਕੀ ਕਿਤੇ ਜੌਬ ਕਰ ਰਹੇ ਹੋਣ, ਬਰੋਬਰ ਦਾ ਜੋ ਕੰਮ ਕਰਦੀ ਹੈ ਸਾਡੀ ਭੈਣ, ਬਲਕਿ ਵੱਧ ਵੀ ਕਰਦੀ ਹੋਊਗੀ, ਪਰ ਤਨਖਾਹ ਉਹਨੂੰ ਘੱਟ ਦਿੱਤੀ ਜਾਂਦੀ ਹੈ।
ਡਾਕਟਰ ਸਾਹਿਬ, ਤੇ ਆਖਰ ਤੇ ਤੁਸੀਂ ਕੀ ਕਹਿਣਾ ਚਾਹੋਗੇ, ਸੰਦੇਸ਼ ਕੀ ਦੇਣਾ ਚਾਹੋਗੇ ਜਿਹਦੇ ਨਾਲ ਖੁਦਕੁਸ਼ੀਆਂ ਤੋਂ ਬਚਿਆ ਜਾ ਸਕਦਾ?
ਦੇਖੋ, ਮੈਂ ਮਜ਼ਦੂਰ ਭਾਈਚਾਰੇ ਨੂੰ ਇੱਕੋ ਇੱਕ ਗੱਲ ਕਹਿਣੀ ਚਾਹੂੰਗਾ, ਸਾਡੀਆਂ ਕਿਸਾਨ ਜਥੇਬੰਦੀਆਂ ਵੱਲ ਦੇਖੋ।
ਜੀ।
ਦੇਖੋ, ਬਵੰਜਾ ਤਰਵੰਜਾ ਦੇ ਕਰੀਬ ਕਿਸਾਨ ਜਥੇਬੰਦੀਆਂ ਨੇ, ਇੱਕ ਇੱਕ ਜਥੇਬੰਦੀ ਦੇ ਆਪਦੇ ਹਜ਼ਾਰ ਹਜ਼ਾਰ ਯੂਨਿਟ ਨੇ, ਪਰ ਸਾਡੀਆਂ ਮਜ਼ਦੂਰ ਤੇ ਦਲਿਤਾਂ ਦੀਆਂ ਜਥੇਬੰਦੀਆਂ ਕਿੱਥੇ ਨੇ?
ਬਿਲਕੁਲ। ਜੀ ਜੀ।
ਸਾਡੇ ਕੋਲੇ ਕੁੱਲ ਸੱਤ ਅੱਠ ਮਜ਼ਦੂਰ ਜਥੇਬੰਦੀਆਂ ਨੇ। ਕੁੱਲ ਜੇ ਆਪਾਂ ਕਹੀਏ ਵੀ ਚੰਗੀਆਂ ਦਲਿਤ ਆਰਗੇਨਾਈਜੇਸ਼ਨਸ ਸਿਵਾਏ ਜਲੰਧਰ ਤੇ ਨਵਾਂ ਸ਼ਹਿਰ ਵਾਲੇ ਇਲਾਕੇ ਤੋਂ ਬਾਹਰ ਕਿਤੇ ਤਕੜੀਆਂ ਦਲਿਤ ਜਥੇਬੰਦੀਆਂ ਵੀ ਹੈ ਨਹੀਂ।
ਹੂੰ।
ਸਾਨੂੰ ਆਪਣੇ ਸੰਗਠਨ ਮਜ਼ਬੂਤ ਕਰਨੇ ਪੈਣਗੇ।
ਜੀ, ਜੀ।
ਸਾਨੂੰ ਆਪਣਾ ਦਿਮਾਗ ਕਲੀਅਰ ਕਰਨਾ ਪਊ ਵੀ ਅਸੀਂ ਪੜ੍ਹਨ ਵਾਲੇ ਪਾਸੇ ਨੂੰ ਜਾਣਾ, ਅਸੀਂ ਜ਼ਮੀਨਾਂ ਹਾਸਲ ਕਰਨ ਵਾਲੇ ਪਾਸੇ ਨੂੰ ਜਾਣਾ, ਅਸੀਂ ਰੁਜ਼ਗਾਰ ਹਾਸਲ ਕਰਨ ਵਾਲੇ ਪਾਸੇ ਨੂੰ ਜਾਣਾ, ਅਸੀਂ ਲੜਨ ਵਾਲੇ, ਸੰਘਰਸ਼ ਕਰਨ ਵਾਲੇ ਪਾਸੇ ਨੂੰ ਜਾਣਾ।
ਜੀ ਜੀ ਬਿਲਕੁਲ
ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ, ਪੜੋ, ਜੁੜੋ, ਸੰਘਰਸ਼ ਕਰੋ। ਅਸੀਂ ਸ਼- ਜ਼ਹਿਰ ਦੀਆਂ ਸ਼ੀਸ਼ੀਆਂ ਚੱਕਣ ਵਾਲੇ, ਗੀਦੀ ਪੁਣੇ ਵਾਲੇ ਕੰਮ 'ਚ ਨਹੀਂ ਜਾਣਾ।
ਜੀ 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 ਜੀ
ਸਾਨੂੰ ਸੰਗਠਿਤ ਹੋਣਾ ਪਊਗਾ।
ਬਿਲਕੁਲ ਜੀ।
ਤੇ ਸੰਗਠਨ ਦਾ ਸਾਡੇ ਕੋਲੇ ਐਗਜ਼ਾਮਪਲ ਹੈਗੀ ਵੀ ਆ।
ਬਿਲਕੁਲ
ਜੇ ਅਮ, ਦਿੱਲੀ ਦੇ ਵਿੱਚ ਜਾ ਕੇ ਕਿਸਾਨ ਸੰਗਠਿਤ ਹੋ ਕੇ ਇੰਨੇ ਆਪਦੇ ਹੱਕ ਮਨਵਾ ਸਕਦੇ ਆ, ਤਾਂ ਅਸੀਂ ਕਿਉਂ ਨਹੀਂ ਜਾ ਸਕਦੇ? ਅਸੀਂ ਤਾਂ ਉਹਨਾਂ ਨਾਲੋਂ ਆਬਾਦੀ 'ਚ ਵੀ ਵੱਧ ਆ।
ਆਬਾਦੀ 'ਚ ਵੀ ਵਾਧਾ।
ਵੱਧ।
ਬਿਲਕੁਲ ਜੀ, ਆਬਾਦੀ 'ਚ ਵੀ ਵਾਧਾ ਤੇ ਇੱਕ ਪਾਸੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਹੁਣੇ ਹੁਣੇ ਪ੍ਰਕਾਸ਼ ਪੁਰਬ ਮਨਾ ਕੇ ਹਟੇ ਹਾਂ, ਬੇਗਮਪੁਰੇ ਦੀਆਂ ਬਾਤਾਂ ਪਾਈਆਂ ਡਾਕਟਰ ਸਾਹਿਬ, ਬੇਗਮਪੁਰੇ ਦੀ ਚਰਚਾ ਕੀਤੀ, ਮੱਖੀਆਂ ਦੀ ਤਰ੍ਹਾਂ ਇਕੱਠੇ ਰਹਿਣ ਦੀਆਂ ਵੀ ਗੱਲਾਂ ਕੀਤੀਆਂ, ਪਰ ਅਸੀਂ ਰਹਿੰਦੇ ਨਹੀਂ, ਜਥੇਬੰਦਕ ਹੁੰਦੇ ਨਹੀਂ।
ਹੂੰ। ਬਿਲਕੁਲ।
ਤੇ ਬਾਬਾ ਸਾਹਿਬ ਭੀਮਰਾਓ ਡਾਕਟਰ ਅੰਬੇਡਕਰ ਜੀ ਨੇ ਵੀ ਕਿਹਾ ਸੀ, ਪੜੋ, ਜੁੜੋ ਤੇ ਸੰਘਰਸ਼ ਕਰੋ। ਅਸੀਂ ਇਕੱਲਾ ਸਟੈਚੂ ਤੇ ਹਾਰ ਪਾਉਣ ਜੋਗੇ ਰਹਿ ਗਏ ਤੇ ਉਹਨਾਂ ਦੀ ਗੱਲ ਨਹੀਂ ਮੰਨੀ। ਆਓ ਆਪਾਂ ਗੱਲ ਮੰਨੀਏ। ਤੇ ਜਿਹੜਾ ਰੁਝਾਨ ਵੱਧ ਵੱਧਦਾ ਜਾ ਰਿਹਾ ਦਲਿਤ ਭਾਈਚਾਰੇ ਦੇ ਵਿੱਚ ਖੁਦਕੁਸ਼ੀਆਂ ਦਾ, ਇਹਦਾ ਕਾਬੂ ਪਾਉਣ ਦੇ ਲਈ ਇੱਕੋ ਹੀ ਹੈ ਕਿ ਆਪਾਂ ਮਾਨਸਿਕ ਰੋਗੀ ਨਾ ਹੋਈਏ, ਮਨੋਬਲ ਨੂੰ ਮਜ਼ਬੂਤ ਕਰੀਏ ਤੇ ਮਿਹਨਤ ਕਰੀਏ ਤੇ ਇਕੱਠੇ ਰਹੀਏ। ਡਾਕਟਰ ਸਾਹਿਬ, ਸਮੇਂ-ਸਮੇਂ ਤੇ ਤੁਹਾਡੀ ਅਸੀਂ ਚਰਚਾ ਤੁਹਾਡੇ ਨਾਲ ਅਸੀਂ ਕਰਦੇ ਰਵਾਂਗੇ। ਬਹੁਤ ਧੰਨਵਾਦ ਜੀ। ਜੈ ਭੀਮ ਜੀ।
ਜੈ ਭੀਮ ਜੀ, ਜੈ ਭੀਮ, ਧੰਨਵਾਦ ਜੀ ਸਰ।